ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੇਗੀ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੇਰਾ ਭਰਾ ਮੈਨੂੰ ਵੀਹ ਰੁਪਏ ਦੇਵੀਂ, ਮੈਂ ਅੱਜ ਸਕੂਲ ਵਿੱਚ ਸਮੋਸੇ ਲੈ ਕੇ ਖਾਣੇ ਨੇ। ਇਹ ਆਖਦੀ ਹੋਈ ਪੂਜਾ ਆਪਣੇ ਤੋਂ ਨੌਂ ਸਾਲ ਛੋਟੇ ਭਰਾ ਨੂੰ ਪਿਆਰ ਨਾਲ ਉਸ ਤੋਂ ਪੈਸੇ ਲੈਣ ਵਾਸਤੇ ਉਸ ਨੂੰ ਮਨਾ ਰਹੀ ਸੀ। ਕੱਲ ਪੂਜਾ ਦਾ ਮਾਮਾ ਉਹਨਾਂ ਨੂੰ ਮਿਲਣ ਦੇ ਲਈ ਆਇਆ ਸੀ। ਘਰ ਦਾ ਰਾਸ਼ਨ ਦੇ ਕੇ ਗਿਆ ਸੀ। ਆਪਣੇ ਜੀਜੇ ਦੀ ਮੌਤ ਤੋਂ ਬਾਅਦ ਆਪਣੀ ਭੈਣ ਦੇ ਘਰ ਦਾ ਖਿਆਲ ਜਸਪਾਲ ਹੀ ਰੱਖ ਰਿਹਾ ਸੀ। ਮਿੰਟੂ ਆਪਣੇ ਚਾਰ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਰਾਸ਼ਨ ਰੱਖ ਕੇ ਜਾਂਦਾ ਜਾਂਦਾ ਜਸਪਾਲ ਉਸ ਨੂੰ ਵੀਹ ਰੁਪਏ ਦੇ ਗਿਆ ਸੀ। ਅੱਜ ਪੂਜਾ ਉਸ ਕੋਲੋਂ ਵਾਰ-ਵਾਰ ਉਹ ਵੀਹ ਰੁਪਏ ਦੀ ਮੰਗ ਕਰ ਰਹੀ ਸੀ। ਪੂਜਾ ਚਾਰ ਵਿੱਚੋਂ ਸਭ ਤੋਂ ਵੱਡੀ ਕੁੜੀ ਆ, ਉਸ ਦੀ ਉਮਰ ਉੱਨੀ ਸਾਲ ਆ। ਮਿੰਟੂ ਉਮਰ ਵਿੱਚ ਪੂਜਾ ਤੋਂ ਕਾਫੀ ਛੋਟਾ ਆ, ਪਰ ਜਦੋਂ ਉਸ ਦੀ ਦੀਦੀ ਵਾਰ-ਵਾਰ ਪੈਸੇ ਮੰਗ ਰਹੀ ਸੀ ਤਾਂ ਉਸਨੇ ਪੂਜਾ ਨੂੰ ਵੀਹ ਰੁਪਏ ਦੇ ਦਿੱਤੇ ਕਿ ਦੀਦੀ ਆਪਣੀ ਪਸੰਦ ਦੀ ਚੀਜ਼ ਖਾ ਲਵੇਗੀ। ਇਸ ਤੋਂ ਬਾਅਦ ਪੈਸੇ ਲੈ ਕੇ ਪੂਜਾ ਸਕੂਲ ਜਾਣ ਲਈ ਤਿਆਰੀ ਕਰਨ ਲੱਗੀ। ਅੱਜ ਉਸਨੇ ਸਕੂਲ ਦੀ ਵਰਦੀ ਨਹੀਂ ਪਾਈ ਸੀ, ਹੋਰ ਹੀ ਸੂਟ ਪਹਿਨ ਕੇ ਸਕੂਲ ਜਾ ਰਹੀ ਸੀ। ਮਾਂ ਰੇਸ਼ਮਾ ਨੇ ਟੋਕਿਆ ਤਾਂ ਪੂਜਾ ਨੇ ਕਿਹਾ ਕਿ ਅੱਜ ਸਾਡਾ ਸਾਰੀਆਂ ਸਹੇਲੀਆਂ ਦਾ ਇੱਕ ਦੂਸਰੀ ਨਾਲ ਆਖਰੀ ਦਿਨ, ਉਹਨਾਂ ਨੇ ਰਲ ਮਿਲ ਕੇ ਆਪਸ ਵਿੱਚ ਖਾਣਾ ਪੀਣਾ, ਕਿਉਂਕਿ ਫਿਰ ਤਾਂ ਉਹਨਾਂ ਨੇ ਇੱਕ ਦੂਸਰੀ ਨਾਲੋਂ ਵਿਛੜ ਹੀ ਜਾਣਾ ਆ। ਇਹ ਆਖ ਪੂਜਾ ਗੇਟ ਤੋਂ ਬਾਹਰ ਵੱਲ ਨੂੰ ਹੋ ਤੁਰੀ। ਨਾ ਕੋਈ ਅੱਜ ਉਸਦੇ ਹੱਥ ਵਿੱਚ ਕਿਤਾਬ ਸੀ, ਨਾ ਬੈਗ ਸੀ। ਅੱਜ ਉਸਨੇ ਆਪਣੀ ਮਾਂ ਨੂੰ ਇਹ ਵੀ ਨਹੀਂ ਕਿਹਾ ਕਿ ਉਹ ਉਸ ਨੂੰ ਬੱਸ ਵਿੱਚ ਚੜ੍ਹਾ ਕੇ ਆ ਜਾਵੇ। ਅੱਜ ਇਕੱਲੀ ਹੀ ਘਰੋਂ ਨਿਕਲ ਗਈ ਤੇ ਪੂਜਾ ਦੀ ਮਾਂ ਰੋਜ਼ ਵਾਂਗ ਪਿੰਡ ਦੇ ਸਕੂਲ ਵਿੱਚ ਰੋਟੀ ਬਣਾਉਣ ਦਾ ਕੰਮ ਕਰਨ ਚਲੀ ਗਈ। ਤਿੰਨ ਵਜੇ ਦਾ ਸਮਾਂ ਹੋ ਗਿਆ, ਪੂਜਾ ਹਲੇ ਤੱਕ ਘਰ ਨਹੀਂ ਆਈ। ਉਸ ਦੀ ਮਾਂ ਵੀ ਸਕੂਲ ਤੋਂ ਘਰ ਆ ਗਈ ਸੀ। ਮਾਂ ਨੇ ਸੋਚਿਆ ਕਿ ਕੁੜੀਆਂ ਨਾਲ ਹੱਸਦੀ ਖੇਡਦੀ ਹੋਣੀ ਆ, ਪਰ ਦੀਵਾਰ ਤੇ ਟੰਗੀ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸੀ, ਜਿਹੜੀਆਂ ਹੁਣ ਪੰਜ ਤੇ ਜਾ ਕੇ ਰੁਕ ਗਈਆਂ। ਹੁਣ ਮਾਂ ਨੂੰ ਆਪਣੀ ਧੀ ਦੀ ਫਿਕਰ ਹੋਣ ਲੱਗ ਪਈ। ਪਹਿਲਾਂ ਪੂਜਾ ਦੀਆਂ ਤਿੰਨ ਪੱਕੀਆਂ ਸਹੇਲੀਆਂ ਨੂੰ ਫੋਨ ਕੀਤਾ। ਉਹਨਾਂ ਕੋਲੋਂ ਸੂਹ ਮਿਲੀ ਕਿ ਪੂਜਾ ਤਾਂ ਅੱਜ ਉਹਨਾਂ ਨੂੰ ਮਿਲੀ ਹੀ ਨਹੀਂ ਤੇ ਨਾ ਹੀ ਉਹ ਅੱਜ ਸਕੂਲ ਉਹਨਾਂ ਨੂੰ ਮਿਲਣ ਵਾਸਤੇ ਆਈ। ਹੁਣ ਪੂਜਾ ਦੀ ਮੰਮੀ ਦੀ ਫਿਕਰ ਵੱਧ ਗਈ। ਕੰਬਦੇ ਹੱਥਾਂ ਦੇ ਨਾਲ ਭਰਾ ਜਸਪਾਲ ਨੂੰ ਫੋਨ ਕੀਤਾ। ਉਹ ਤੁਰੰਤ ਆਪਣੀ ਮੰਮੀ ਨੂੰ ਨਾਲ ਲੈ ਕੇ ਭੈਣ ਘਰ ਆ ਗਿਆ। ਕੁਝ ਰਿਸ਼ਤੇਦਾਰਾਂ ਨੂੰ ਬਹਾਨੇ ਬਣਾ ਕੇ ਪੁੱਛਿਆ, ਪਰ ਪੂਜਾ ਦੀ ਕੋਈ ਖਬਰ ਨਹੀਂ ਹੋਈ। ਫਿਕਰਾਂ ਵਿੱਚ ਰਾਤ ਨਿਕਲ ਗਈ, ਕਿਸੇ ਨੇ ਕੁਝ ਨਹੀਂ ਖਾਧਾ ਪੀਤਾ। ਪੂਜਾ ਦੀ ਛੋਟੀ ਭੈਣ ਮੋਨੂ ਨਾਨਕੇ ਪਿੰਡ ਨਾਨੀ ਕੋਲ ਸੀ, ਉਹ ਵੀ ਦਿਨ ਚੜ੍ਹਦੇ ਨੂੰ ਆਪਣੇ ਘਰ ਆ ਗਈ। ਹੁਣ ਸਭ ਨੇ ਸਲਾਹ ਕੀਤੀ ਕਿ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਲਿਖਵਾ ਦਿੰਨੇ ਆ ਕਿ ਕਿਤੇ ਕੁੜੀ ਨਾਲ ਕੋਈ ਉੱਨੀ ਇੱਕੀ ਗੱਲ ਤਾਂ ਨਹੀਂ ਹੋ ਗਈ ਹੋਵੇ। ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਜਸਪਾਲ ਪੁਲਿਸ ਸਟੇਸ਼ਨ ਵੱਲ ਨੂੰ ਜਾਂਦੇ ਰਾਹ ਵੱਲ ਨੂੰ ਹੋ ਤੁਰਿਆ। ਹਲੇ ਉਹ ਉੱਥੇ ਪੁੱਜੇ ਵੀ ਨਹੀਂ ਕਿ ਮਗਰ ਹੀ ਉਸ ਨੂੰ ਉਸ ਦੀ ਭੈਣ ਰੇਸ਼ਮਾ ਦਾ ਫੋਨ ਆ ਗਿਆ।
ਕਿ ਉਹ ਘਰ ਵਾਪਸ ਆ ਜਾਵੇ। ਕੁੜੀ ਪੂਰੀ ਤਰ੍ਹਾਂ ਠੀਕ ਠਾਕ ਆ, ਬਾਕੀ ਗੱਲ ਉਹ ਘਰ ਆ ਜਾਵੇ ਫੇਰ ਦੱਸਦੀ ਆ। ਰੱਬ ਦਾ ਸ਼ੁਕਰਾਨਾ ਕੀਤਾ ਤੇ ਜਸਪਾਲ ਘਰ ਆ ਗਿਆ। ਪਰ ਘਰ ਵਿੱਚ ਉਸ ਨੂੰ ਕਿਤੇ ਵੀ ਪੂਜਾ ਬੈਠੀ ਦਿਖਾਈ ਨਹੀਂ ਦਿੱਤੀ, ਬਲਕਿ ਘਰ ਵਿੱਚ ਇੱਕ ਆਦਮੀ ਬੈਠਾ ਸੀ ਜਿਹੜਾ ਕਿ ਦੇਖਣ ਨੂੰ ਲੱਗ ਰਿਹਾ ਸੀ ਜਿਵੇਂ ਕਿਸੇ ਤਕੜੇ ਘਰ ਦਾ ਹੋਵੇ। ਉਸਦੇ ਸਿਰ ਤੇ ਬਣੀ ਦਸਤਾਰ ਤੇ ਉਸ ਦਾ ਗੱਲ ਕਰਨ ਦਾ ਤਰੀਕਾ ਪੂਰੀ ਤਰ੍ਹਾਂ ਠੇਠ ਸਰਦਾਰਾਂ ਵਾਲਾ ਸੀ। ਉਸਨੇ ਆਪਣਾ ਨਾਮ ਜਗਤਾਰ ਸਿੰਘ ਖਾੜਕੂ ਦੱਸਿਆ। ਜਸਪਾਲ, ਤੁਸੀਂ ਕੌਣ ਜੀ? ਜਗਤਾਰ, ਮੈਂ ਜਗਤਾਰ ਸਿੰਘ ਖਾੜਕੂ ਹਾਂ ਜੀ। ਮੇਰਾ ਪਿੰਡ ਤੁਹਾਡੇ ਪਿੰਡ ਤੋਂ ਲਗਭਗ ਦੋ ਘੰਟੇ ਦੇ ਰਸਤੇ ਤੇ ਆ। ਜਸਪਾਲ, ਪਰ ਅਸੀਂ ਤਾਂ ਤੁਹਾਨੂੰ ਜਾਣਦੇ ਵੀ ਨਹੀਂ ਆ। ਜਗਤਾਰ ਸਿੰਘ, ਮੈਂ ਵੀ ਨਹੀਂ ਜਾਣਦਾ ਸੀ, ਮੈਨੂੰ ਵੀ ਹੁਣੇ ਹੀ ਤੁਹਾਡੇ ਬਾਰੇ ਪਤਾ ਲੱਗਾ ਆ। ਜਸਪਾਲ, ਮਤਲਬ ਕੀ ਜੀ? ਜਗਤਾਰ ਸਿੰਘ, ਮਤਲਬ ਤਾਂ ਕੁਝ ਵੀ ਨਹੀਂ, ਸਿੱਧੀ ਜਿਹੀ ਗੱਲ ਆ। ਮੇਰਾ ਮੁੰਡਾ ਤੁਹਾਡੀ ਕੁੜੀ ਨੂੰ ਤਿੰਨ ਸਾਲ ਤੋਂ ਜਾਣਦਾ ਸੀ। ਜਸਪਾਲ, ਸਾਡੀ ਕੁੜੀ? ਜਗਤਾਰ ਸਿੰਘ, ਤੁਹਾਡੀ ਕੁੜੀ ਪੂਜਾ ਨੂੰ ਸਕੂਲ ਆਉਂਦੀ ਜਾਂਦੀ ਸੀ ਤਾਂ ਮੁੰਡੇ ਦੀ ਗੱਲਬਾਤ ਹੋ ਗਈ ਤੁਹਾਡੀ ਕੁੜੀ ਨਾਲ। ਜਸਪਾਲ, ਕੀ? ਜਗਤਾਰ ਸਿੰਘ, ਹਾਂਜੀ, ਮੇਰੇ ਮੁੰਡੇ ਦੀ ਉਮਰ ਤੁਹਾਡੀ ਕੁੜੀ ਤੋਂ ਪੰਜ ਸਾਲ ਵੱਧ ਆ। ਮੇਰਾ ਮੁੰਡਾ ਵਿਦੇਸ਼ ਵਿੱਚ ਇੱਕ ਵਾਰ ਜਾ ਚੁੱਕਾ ਸੀ ਅਤੇ ਹੁਣ ਵੀ ਉਹ ਘਰ ਆਇਆ ਹੋਇਆ ਸੀ। ਤੁਹਾਡੀ ਕੁੜੀ ਅਤੇ ਮੇਰੇ ਮੁੰਡੇ ਨੇ ਆਪਸ ਵਿੱਚ ਸਲਾਹ ਕੀਤੀ ਕਿ ਉਹਨਾਂ ਨੂੰ ਵਿਆਹ ਕਰ ਲੈਣਾ ਚਾਹੀਦਾ ਆ, ਪਰ ਜਾਤ ਪਾਤ ਦਾ ਬੰਧਨ ਕਰਕੇ ਉਹਨਾਂ ਨੂੰ ਲੱਗਿਆ ਕਿ ਅਸੀਂ ਮੰਨਣਾ ਨਹੀਂ ਆ, ਜਿਸ ਕਰਕੇ ਉਹਨਾਂ ਨੇ ਕੱਲ ਕੋਰਟ ਮੈਰਿਜ ਕਰਵਾ ਲਈ, ਭਾਵ ਕਿ ਭੱਜ ਕੇ ਵਿਆਹ ਕਰ ਲਿਆ। ਸਾਡਾ ਮੁੰਡਾ ਤੁਹਾਡੀ ਕੁੜੀ ਨੂੰ ਨਾਲ ਲੈ ਕੇ ਸਾਡੇ ਘਰ ਆ ਗਿਆ। ਹੁਣ ਬਰਾਦਰੀ ਦੇ ਵਿੱਚ ਇੱਜ਼ਤ ਤਾਂ ਰੱਖਣੀ ਸੀ, ਇਸ ਕਰਕੇ ਅਸੀਂ ਦੋਨਾਂ ਨੂੰ ਘਰ ਵਿੱਚ ਵਾੜ ਲਿਆ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਹਾਂ ਕਿ ਸਾਨੂੰ ਕੁਝ ਰਸਮਾਂ ਕਰ ਲੈਣੀਆਂ ਚਾਹੀਦੀਆਂ ਨੇ। ਜੋ ਬੱਚਿਆਂ ਨੇ ਜੋ ਕਰਨਾ ਸੀ ਉਹਨਾਂ ਨੇ ਤਾਂ ਉਹ ਸਭ ਕਰ ਲਿਆ ਹੈ। ਜਸਪਾਲ, ਸਾਡੀ ਕੁੜੀ ਕਿੱਥੇ ਆ? ਜਗਤਾਰ ਸਿੰਘ, ਤੁਹਾਡੀ ਕੁੜੀ ਸਾਡੇ ਘਰ ਆ ਤੇ ਪੂਰੀ ਤਰ੍ਹਾਂ ਸੁਰੱਖਿਅਤ ਆ। ਅਸੀਂ ਉਸ ਨੂੰ ਬਹੂ ਵਜੋਂ ਸਵੀਕਾਰ ਕਰ ਲਿਆ ਹੈ, ਕਿਉਂਕਿ ਮੈਨੂੰ ਪਤਾ ਆ ਕੁੜੀ ਦਾ ਪਿਓ ਨਹੀਂ ਆ ਤੇ ਮੈਂ ਉਸ ਨੂੰ ਪਿਓ ਬਣ ਕੇ ਦਿਖਾਵਾਂਗਾ। ਜਸਪਾਲ, ਪਰ ਮੈਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਮੇਰੇ ਕੋਲੋਂ ਜਿੰਨਾ ਹੋ ਰਿਹਾ ਸੀ ਮੈਂ ਓਨਾ ਕੁ ਆਪਣੀ ਭੈਣ ਦਾ ਸਾਥ ਦੇ ਰਿਹਾ ਸੀ। ਫਿਰ ਕੁੜੀ ਨੂੰ ਇੱਕ ਕਦਮ ਚੁੱਕਣ ਦੀ ਕੀ ਲੋੜ ਸੀ? ਜਗਤਾਰ ਸਿੰਘ, ਇਸ ਸੰਬੰਧੀ ਤਾਂ ਤੁਸੀਂ ਕੁੜੀ ਨਾਲ ਹੀ ਗੱਲ ਕਰਕੇ ਪੁੱਛ ਲਓ। ਰੇਸ਼ਮਾ, ਸਾਨੂੰ ਇੱਕ ਵਾਰ ਕੁੜੀ ਨੂੰ ਜ਼ਰੂਰ ਮਿਲ ਲੈਣਾ ਚਾਹੀਦਾ ਆ। ਜਸਪਾਲ, ਨਹੀਂ, ਜਿਹਨੇ ਘਰ ਤੋਂ ਬਾਹਰ ਕਦਮ ਪੁੱਟ ਕੇ ਸਾਡੀ ਮਿੱਟੀ ਪਲੇਟ ਕਰ ਦਿੱਤੀ, ਉਸ ਨੂੰ ਮਿਲਣ ਦਾ ਕੋਈ ਹੱਕ ਨਹੀਂ ਸਾਨੂੰ। ਰੇਸ਼ਮਾ, ਨਹੀਂ, ਇੱਕ ਵਾਰ ਸਾਡੇ ਲਈ ਇਹ ਜਾਣ ਲੈਣਾ ਬਹੁਤ ਜ਼ਰੂਰੀ ਆ ਕਿ ਉਸਨੇ ਇਹ ਕਦਮ ਕਿਉਂ ਚੁੱਕਿਆ। ਉਸ ਨੂੰ ਆਪਣੇ ਮਰੇ ਹੋਏ ਪਿਓ ਦੀ ਪੱਗ ਦੀ ਲਾਜ ਵੀ ਨਾ ਆਈ। ਸਾਰਿਆਂ ਦੇ ਮਨਾਉਣ ਤੇ ਅਤੇ ਬਾਰ-ਬਾਰ ਕਹਿਣ ਤੇ ਜਸਪਾਲ ਵੀ ਜਗਤਾਰ ਸਿੰਘ ਹੁਣਾਂ ਨਾਲ ਹੋ ਤੁਰਿਆ। ਜਗਤਾਰ ਸਿੰਘ ਹੁਣਾਂ ਦੇ ਘਰ ਵਿੱਚ ਸਭ ਦਾ ਸਾਹਮਣਾ ਪੂਜਾ ਦੇ ਨਾਲ ਹੋਇਆ ਤੇ ਸਾਰੇ ਪੂਜਾ ਨੂੰ ਬੁਰਾ ਭਲਾ ਆਖ ਰਹੇ ਸੀ ਤੇ ਕਹਿ ਰਹੇ ਸੀ ਕਿ ਉਸਨੇ ਅਜਿਹਾ ਕਦਮ ਕਿਉਂ ਚੁੱਕਿਆ। ਸਾਰਿਆਂ ਦੀਆਂ ਗੱਲਾਂ ਨੂੰ ਸੁਣ ਕੇ ਪੂਜਾ ਕਹਿਣ ਲੱਗੀ, ਮੈਨੂੰ ਵੀ ਪਤਾ ਆ ਮੇਰਾ ਪਿਤਾ ਜਿਉਂਦਾ ਨਹੀਂ ਆ, ਮੈਨੂੰ ਵੀ ਪਤਾ ਮੇਰਾ ਭਰਾ ਛੋਟਾ, ਮੈਨੂੰ ਵੀ ਪਤਾ ਭੈਣ ਵੀ ਵਿਆਹੁਣ ਵਾਲੀ ਆ, ਮੈਨੂੰ ਵੀ ਪਤਾ ਆ ਮਾਂ ਮਜ਼ਦੂਰੀ ਕਰਦੀ ਆ, ਮੈਨੂੰ ਵੀ ਪਤਾ ਹੈ ਮਾਂ ਸਕੂਲ ਵਿੱਚ ਕੰਮ ਕਰਕੇ ਸਾਡਾ ਪਾਲਣ ਪੋਸ਼ਣ ਕਰ ਰਹੀ ਆ, ਪਰ ਤੁਹਾਨੂੰ ਸਾਰਿਆਂ ਨੂੰ ਕਿ ਇਹਨਾਂ ਗੱਲਾਂ ਦਾ ਪਤਾ ਹੈ ਕਿ ਜਸਪਾਲ ਮਾਮੇ ਦੇ ਸਾਡੇ ਉੱਤੇ ਕਿੰਨੇ ਅਹਿਸਾਨ ਨੇ ਤੇ ਇਹਨਾਂ ਅਹਿਸਾਨਾਂ ਦੇ ਬਦਲੇ ਅਸੀਂ ਕਦੇ ਨਹੀਂ ਦੇ ਸਕਦੇ। ਸਾਡੀ ਮਾਂ ਨੂੰ ਕੋਈ ਤੰਗੀ ਨਾ ਆਵੇ, ਜਿਸ ਕਰਕੇ ਜਸਪਾਲ ਮਾਮੇ ਨੇ ਮੈਨੂੰ ਤੇ ਛੋਟੀ ਭੈਣ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ। ਬਹੁਤ ਸਮੇਂ ਤੱਕ ਰੱਖਿਆ, ਸਾਡਾ ਖਿਆਲ ਰੱਖਿਆ। ਫਿਰ ਮਾਮਾ ਆਪ ਦਾ ਕੰਮ ਤੇ ਹੁੰਦਾ ਸੀ ਤੇ ਮਾਮੀ ਬਾਅਦ ਵਿੱਚ ਸਾਡੇ ਤੇ ਬਹੁਤ ਅਤਿਆਚਾਰ ਕਰਦੀ ਸੀ। ਉਹ ਆਖਦੀ ਸੀ ਕਿ ਮੈਨੂੰ ਇਹਨਾਂ ਦੀ ਮਾਂ ਦਾ ਰੰਡ ਕਟਾਉਣਾ ਪੈ ਰਿਹਾ ਤੇ ਦੂਜਾ ਇਹ ਵੀ ਆਪਣੇ ਕੋਲ ਪਾਲਣੀਆਂ ਪੈ ਰਹੀਆਂ ਨੇ। ਅਸੀਂ ਦੋਨੇ ਭੈਣਾਂ ਨਾ ਸਿਰਫ ਘਰ ਦਾ ਸਾਰਾ ਕੰਮ ਕਰਦੀ ਸੀ, ਬਲਕਿ ਦਾਲ ਰੋਟੀ ਦਾ ਕੰਮ ਵੀ ਅਸੀਂ ਹੀ ਕਰਦੀਆਂ ਸੀ, ਜਿਸ ਕਰਕੇ ਸਾਨੂੰ ਪੜ੍ਹਾਈ ਕਰਨ ਦਾ ਵੀ ਚੰਗੀ ਤਰ੍ਹਾਂ ਮੌਕਾ ਨਹੀਂ ਸੀ ਮਿਲਦਾ। ਮਾਮੀ ਅਕਸਰ ਤਾਨੇ ਮਿਹਣੇ ਮਾਰਦੀ ਰਹਿੰਦੀ ਕਿ ਮਾਂ ਉੱਥੇ ਭਾਵੇਂ ਆਪਣੇ ਆਸ਼ਕਾਂ ਨਾਲ ਘੁੰਮਦੀ ਹੋਵੇ, ਇੱਥੇ ਧੀਆਂ ਨੂੰ ਮੇਰੇ ਕੋਲ ਛੱਡਿਆ ਹੋਇਆ ਆ। ਨਿਕਲ ਜਾਣਾ ਇਹਨਾਂ ਨੇ ਵੀ ਕਿਸੇ ਦਿਨ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ। ਇਹ ਆਈ, ਇਹਨਾਂ ਨਾਲ ਮੈਂ ਆਪਣੀ ਸਾਰੀ ਗੱਲ ਸਾਂਝੀ ਕੀਤੀ। ਇਹਨਾਂ ਨੇ ਮੈਨੂੰ ਕਿਹਾ ਕਿ ਆਪਣੇ ਸਾਰੇ ਦੁੱਖਾਂ ਨੂੰ ਭੁੱਲ ਜਾ, ਅੱਜ ਤੋਂ ਤੇਰਾ ਹਰ ਦੁੱਖ ਮੇਰੇ ਨਾਲ ਸਾਂਝਾ, ਮੈਂ ਤੇਰੇ ਨਾਲ ਜ਼ਰੂਰ ਵਿਆਹ ਕਰਾਂਗਾ। ਇਹਨਾਂ ਨੇ ਮੇਰੇ ਨਾਲ ਵਿਆਹ ਕੀਤਾ। ਮੈਨੂੰ ਪਤਾ ਆ ਮੈਨੂੰ ਭੱਜ ਕੇ ਵਿਆਹ ਨਹੀਂ ਕਰਾਉਣਾ ਚਾਹੀਦਾ ਸੀ, ਪਰ ਮੇਰੇ ਭੱਜ ਕੇ ਵਿਆਹ ਕਰਾਉਣ ਦਾ ਕਾਰਨ ਇਹ ਮੇਰੀ ਮਾਮੀ ਹੀ ਆ। ਮਾਮੀ ਕਦੇ ਮਾਂ ਨਹੀਂ ਬਣ ਸਕਦੀ। ਮਾਮਾ ਪਿਓ ਤੇ ਮਾਂ ਦੋਨਾਂ ਤਰ੍ਹਾਂ ਦੇ ਰੋਲ ਅਦਾ ਕਰਕੇ ਦੱਸ ਸਕਦਾ ਸੀ। ਜੇਕਰ ਮਾਮਾ ਜੀ ਕੋਲੋਂ ਖਰਚ ਕਰਕੇ ਵਿਆਹ ਕਰਦੇ ਤਾਂ ਮਾਮੀ ਨੇ ਇਹੀ ਕਹਿਣਾ ਸੀ ਕਿ ਇਹ ਖਰਚ ਵੀ ਸਾਡੇ ਸਿਰ ਪਾ ਦਿੱਤੀ। ਇੱਕ ਸਾਡੇ ਚਾਚੇ ਤਾਈ ਹੁਣੀ ਸਾਨੂੰ ਨਹੀਂ ਬੁਲਾਉਂਦੇ, ਮਾਮੀ ਸਾਡੇ ਨਾਲ ਅੰਦਰੋਂ ਈਰਖਾ ਰੱਖਦੀ ਆ। ਕੱਲ ਕਿਸੇ ਨੇ ਨਹੀਂ ਦੇਖਿਆ ਕਿਸ ਤਰ੍ਹਾਂ ਦੀ ਜ਼ਿੰਦਗੀ ਹੋਣੀ ਆ। ਅੱਜ ਮੈਂ ਬਿਨਾਂ ਕਿਸੇ ਦਾ ਕੋਈ ਪੈਸਾ ਖਰਚ ਕੀਤੇ, ਬਿਨਾਂ ਕਿਸੇ ਤੋਂ ਕੁਝ ਲਏ ਵਿਆਹ ਕਰਾ ਲਿਆ। ਇਹ ਸਭ ਕਰਕੇ ਮੈਂ ਕਿਸੇ ਦੇ ਅਹਿਸਾਨ ਥੱਲੇ ਦਬ ਨਹੀਂ ਹੋਈ ਹਾਂ। ਜਸਪਾਲ, ਪਰ ਇੱਜ਼ਤ ਤਾਂ ਸਾਡੀ ਖਰਾਬ ਹੀ ਕਰ ਦਿੱਤੀ ਗਈ ਆ। ਵਿਆਹ ਵੀ ਕਿਸੇ ਹੋਰ ਜਾਤ ਦੇ ਵਿੱਚ ਕੀਤਾ ਆ। ਪੂਜਾ, ਤੁਸੀਂ ਅੱਜ ਦੇ ਜ਼ਮਾਨੇ ਵਿੱਚ ਜਾਤ ਪਾਤ ਦੀਆਂ ਗੱਲਾਂ ਮੰਨਦੇ ਹੋ? ਅੱਜ ਅਜਿਹਾ ਬਿਲਕੁਲ ਨਹੀਂ ਹੁੰਦਾ। ਮੈਨੂੰ ਪਤਾ ਆ, ਮੈਨੂੰ ਇਸ ਤਰ੍ਹਾਂ ਭੱਜ ਵਿਆਹ ਨਹੀਂ ਕਰਾਉਣਾ ਚਾਹੀਦਾ ਸੀ, ਪਰ ਮੇਰੇ ਇਸ ਤਰ੍ਹਾਂ ਭੱਜ ਕੇ ਵਿਆਹ ਕਰਾਉਣ ਦਾ ਕਾਰਨ ਇਹੀ ਆ ਕਿ ਮੈਂ ਕਿਸੇ ਦਾ ਅਹਿਸਾਨ ਨਹੀਂ ਲੈਣਾ ਚਾਹੁੰਦੀ ਸੀ। ਹੁਣ ਸਾਰੇ ਜਣੇ ਪੂਜਾ ਨੂੰ ਚੰਗਾ ਮਾੜਾ ਆਖ ਰਹੇ ਸੀ। ਪੂਜਾ ਦੇ ਸਹੁਰੇ ਪੂਜਾ ਦੇ ਹੱਕ ਵਿੱਚ ਖੜੇ ਹੋ ਗਏ। ਉਹਨਾਂ ਨੇ ਪੂਜਾ ਨੂੰ ਰੱਖ ਲਿਆ, ਪਰ ਮਾਪਿਆਂ ਨੇ ਇਹ ਇਕਰਾਰ ਕਰ ਦਿੱਤਾ ਕਿ ਉਹ ਪੂਜਾ ਨੂੰ ਕਦੇ ਨਹੀਂ ਮਿਲਣਗੇ। ਪਰ ਥੋੜਾ ਸਮਾਂ ਬੀਤਿਆ, ਪੂਜਾ ਦੀ ਮਾਂ ਉਸ ਨਾਲ ਮਿਲਵਰਤੋਂ ਰੱਖਣ ਲੱਗ ਪਈ। ਅਕਸਰ ਪੂਜਾ ਨੂੰ ਪੁੱਛਦੀ ਕਿ ਘਰ ਵਿੱਚ ਉਸ ਨਾਲ ਕਿਸ ਤਰ੍ਹਾਂ ਦਾ ਵਰਤਾਵ ਹੁੰਦਾ ਆ। ਫਿਰ ਪੂਜਾ ਇਹੀ ਆਖਦੀ ਕਿ ਉਸਦੇ ਸਾਰੇ ਘਰ ਉਸ ਨੂੰ ਬਹੁਤ ਪਿਆਰ ਕਰਦੇ ਨੇ। ਜਿਸ ਮੁੰਡੇ ਦੇ ਨਾਲ ਪੂਜਾ ਨੇ ਵਿਆਹ ਕੀਤਾ ਸੀ, ਉਸ ਮੁੰਡੇ ਨੇ ਪੂਜਾ ਦੇ ਭਰਾ ਨੂੰ ਵੀ ਵਿਦੇਸ਼ ਵਿੱਚ ਸੱਦ ਲਿਆ।
ਸਾਰਾ ਕੁਝ ਬਹੁਤ ਠੀਕ ਠਾਕ ਚੱਲ ਰਿਹਾ ਸੀ। ਜ਼ਿੰਦਗੀ ਦੇ ਸੱਤ ਸਾਲ ਕਦੋਂ ਲੰਘ ਗਏ, ਕੁਝ ਪਤਾ ਹੀ ਨਹੀਂ ਚੱਲਿਆ। ਪੂਜਾ ਦੀ ਜ਼ਿੰਦਗੀ ਸੋਹਣੀ ਚੱਲ ਰਹੀ ਸੀ, ਪਰ ਜਸਪਾਲ ਨੇ ਅੱਜ ਤੱਕ ਪੂਜਾ ਦੀ ਇਸ ਹਰਕਤ ਕਰਕੇ ਉਸ ਨੂੰ ਮਾਫ ਨਹੀਂ ਕੀਤਾ ਸੀ। ਹੁਣ ਸਾਰਿਆਂ ਦੀ ਇਹੀ ਖੁਆਇਸ਼ ਸੀ ਕਿ ਪੂਜਾ ਦੇ ਘਰ ਵੀ ਇੱਕ ਬੱਚਾ ਜਨਮ ਲੈ ਲਵੇ ਤੇ ਉਸ ਦੀ ਜ਼ਿੰਦਗੀ ਸੰਭਲ ਜਾਵੇ। ਬਹੁਤ ਸਾਰੇ ਡਾਕਟਰਾਂ ਕੋਲ ਚੈੱਕਅਪ ਕਰਾਇਆ, ਬਹੁਤ ਕੁਝ ਕੀਤਾ, ਪਰ ਬੱਚਾ ਹੋ ਹੀ ਨਹੀਂ ਰਿਹਾ ਸੀ। ਜਿਸ ਕਰਕੇ ਇੱਕ ਦਿਨ ਪੂਜਾ ਦੇ ਘਰ ਵਾਲੇ ਨੇ ਗੁੱਸੇ ਵਿੱਚ ਉਸ ਨੂੰ ਬਹੁਤ ਕੁੱਟਿਆ ਮਾਰਿਆ ਤੇ ਉਸ ਨੂੰ ਘਰ ਛੱਡ ਕੇ ਜਾਣ ਲਈ ਆਖ ਦਿੱਤਾ ਤੇ ਉਸ ਦੀ ਜਾਤ ਨੂੰ ਲੈ ਕੇ ਉਸ ਨਾਲ ਗਾਲੀ ਗਲੋਚ ਕੀਤਾ। ਉਹ ਪੂਜਾ ਨੂੰ ਬੋਲਿਆ ਕਿ ਹੈ ਤਾਂ ਇੱਕ ਕਲੰਕ ਹੀ ਮੇਰੇ ਤੇ, ਮੇਰਾ ਦਿਮਾਗ ਖਰਾਬ ਹੋ ਗਿਆ ਸੀ ਜਿਹੜਾ ਤੇਰੇ ਨਾਲ ਵਿਆਹ ਕਰ ਲਿਆ। ਮੈਨੂੰ ਨਹੀਂ ਪਤਾ ਸੀ ਕਿ ਕਿ ਹੋਰ ਜਾਤ ਵਿੱਚ ਵਿਆਹ ਕਰਨ ਤੇ ਹਮੇਸ਼ਾ ਆਉਣ ਵਾਲੇ ਭਵਿੱਖ ਦੀ ਫਿਕਰ ਹੀ ਰਹਿੰਦੀ ਆ ਕਿ ਬੱਚਿਆਂ ਨੂੰ ਕੀ ਦੱਸਾਂਗੇ, ਮਾਂ ਦੀ ਕੀ ਜਾਤ ਆ, ਪਿਓ ਦੀ ਕੀ ਜਾਤ ਆ, ਪ੍ਰੇਮ ਕਹਾਣੀਆਂ ਸੁਣਾਉਣੀਆਂ ਨੇ ਹੁਣ ਕੀ। ਰੋਂਦੀ ਹੋਈ ਪੂਜਾ ਆਪਣੇ ਘਰ ਆ ਗਈ। ਪੂਜਾ ਨੇ ਸਾਰੀ ਗੱਲ ਦੱਸੀ ਤਾਂ ਫਿਰ ਜਸਪਾਲ ਨੇ ਇਹੀ ਗੱਲ ਆਖੀ ਕਿ ਇਹ ਜ਼ਿਮੀਂਦਾਰ ਕਦੋਂ ਤੋਂ ਸਾਡੇ ਛੋਟੀਆਂ ਜਾਤਾਂ ਵਾਲਿਆਂ ਦੀਆਂ ਕੁੜੀਆਂ ਨੂੰ ਬਰਦਾਸ਼ਤ ਕਰਨ ਲੱਗ ਪਏ ਨੇ। ਪੂਜਾ ਦਾ ਜਸਪਾਲ ਦਾ ਸਾਥ ਨਹੀਂ ਦਿੱਤਾ। ਪੂਜਾ ਇਕੱਲੀ ਸੀ, ਉਸ ਦੀ ਮਾਂ ਹੀ ਖੜੀ ਸੀ ਉਸ ਨਾਲ ਬਸ। ਹੌਲੀ-ਹੌਲੀ ਪੂਜਾ ਦੇ ਘਰ ਵਾਲੇ ਨੂੰ ਸਮਝਾਇਆ ਗਿਆ ਤੇ ਪੂਜਾ ਨੂੰ ਤੋਰ ਦਿੱਤਾ ਗਿਆ, ਪਰ ਫਿਰ ਵੀ ਉਹਨਾਂ ਦੇ ਘਰ ਕੋਈ ਬੱਚਾ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਆਖਿਰਕਾਰ ਰੱਬ ਦੀ ਮਿਹਰ ਹੋਈ, ਜਦੋਂ ਪੂਜਾ ਦੇ ਘਰ ਇੱਕ ਔਲਾਦ ਹੋਈ ਤਾਂ ਉਸ ਦੀ ਜ਼ਿੰਦਗੀ ਸੰਭਲ ਗਈ। ਪਰ ਹੁਣ ਉਸ ਨੂੰ ਇਹ ਕਲੰਕ ਉਸ ਦੇ ਘਰ ਵਾਲੇ ਨੇ ਹੀ ਦੇ ਦਿੱਤਾ ਸੀ ਕਿ ਉਸਨੇ ਭੱਜ ਕੇ ਵਿਆਹ ਕਰਾਇਆ, ਤੇ ਦੂਸਰਾ ਉਸਨੇ ਇਹ ਗੱਲ ਸੁਣ ਹੀ ਲਈ ਕਿ ਹੈ ਤਾਂ ਤੂੰ ਛੋਟੀ ਜਾਤ ਹੀ। ਪੂਜਾ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਪਿਆਰ ਮੁਹੱਬਤ ਦੇ ਵਿੱਚ ਅਕਸਰ ਜਾਤ ਪਾਤ ਸਿਰਫ ਉਸ ਸਮੇਂ ਹੀ ਨਹੀਂ ਆਉਂਦੀ ਜਦੋਂ ਇਹ ਪੂਰੀ ਤਰ੍ਹਾਂ ਆਪਣੀ ਜੋਬਨ ਉੱਤੇ ਹੁੰਦਾ ਆ, ਪਰ ਜਦੋਂ ਉਮਰ ਦਾ ਇੱਕ ਪਹਿਰ ਢਲ ਜਾਂਦਾ ਹੈ ਤਾਂ ਇਹ ਜਾਤ ਮੁਹੱਬਤ ਦੇ ਵਿੱਚ ਆ ਜਾਂਦੀ ਆ, ਕਿਉਂਕਿ ਫਿਰ ਅਕਸਰ ਅਸੀਂ ਆਪਣੇ ਬਾਰੇ ਨਹੀਂ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚਦੇ ਹਾਂ ਕਿ ਉਹਨਾਂ ਨੂੰ ਕਿਵੇਂ ਮੰਗਣਾ ਤੇ ਵਿਆਹੁਣਾ ਆ, ਕਿ ਜਾਤ ਬਰਾਦਰੀ ਦੱਸਣੀ ਆ ਕਿ ਗੋਤ ਦੱਸਣਾ ਹੈ, ਸਾਰਾ ਕੁਝ ਦੱਸਣਾ ਹੁੰਦਾ ਆ। ਅਸੀਂ ਪੜ੍ਹੇ ਲਿਖੇ ਹੋ ਕੇ ਵੀ ਉੱਥੇ ਹੀ ਆ ਕੇ ਖੜ ਜਾਂਦੇ ਆ ਜਿੱਥੋਂ ਅਸੀਂ ਨਿਕਲ ਕੇ ਆਏ ਹੁੰਨੇ ਆ। ਅਕਸਰ ਹੀ ਸਮਾਜ ਵਿੱਚ ਕੁਝ ਰਿਸ਼ਤੇ ਇਸ ਜਾਤ ਪਾਤ ਕਰਕੇ ਹੀ ਟੁੱਟ ਜਾਂਦੇ ਨੇ ਤੇ ਜਿਹੜੇ ਜੁੜ ਜਾਂਦੇ ਨੇ ਉਹਨਾਂ ਦੇ ਟੁੱਟਣ ਦਾ ਕਾਰਨ ਕਿਤੇ ਨਾ ਕਿਤੇ ਇਹ ਭਵਿੱਖ ਨੂੰ ਲੈ ਕੇ ਫਿਕਰ ਹੁੰਦੀ ਆ। ਉਸੇ ਸਮਝ ਉਮਰ ਦਾ ਇੱਕ ਤਜਰਬਾ ਹਾਸਲ ਕਰਨ ਤੇ ਹੀ ਮਿਲਦੀ ਆ। ਪਿਆਰ ਦੇ ਅਹਿਸਾਸ ਹੁਣ ਇੱਕ ਦਰਦ ਵਿੱਚ ਤਬਦੀਲ ਹੋ ਗਏ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।